ਕਹਿੰਦੇ ਰਹਿਬਾ ਨਾਲ ਦੀ ਬੱਚੀ ਸੀ ਇੱਕ ਮੁਸਲਮਾਨਾਂ ਦੀ ਧੀ, ਮਾਂ ਪਿਓ ਗੁਜ਼ਰ ਗਿਆ ਤੇ ਹਿੰਦੂ ਪਰਿਵਾਰ ਨੇ ਪਾਲੀ। ਜਦੋਂ ਵੱਡੀ ਹੋਈ ਤੇ ਮਾਂ ਪਿਓ ਹਿੰਦੂ ਸੀ, ਉਹ ਕਹਿੰਦੇ ਬੱਚੀਏ ਜਾ ਤੂੰ ਹਜ ਕਰਿਆ, ਮੱਕੇ ਦੀ ਯਾਤਰਾ ਕਰਕੇ ਆ। ਟਿੱਬੇ ਹੀ ਟਿੱਬੇ ਰਸਤੇ ਵਿੱਚ, ਅਰਬ ਕੰਟਰੀਆਂ ਦਾ ਸਫ਼ਰ ਹੈ। ਤੁਰੀ ਜਾਂਦੀ ਹੈ, ਤੁਰੀ ਜਾਂਦੀ ਹੈ, ਸਿਖਰ ਦੁਪਹਿਰਾ ਹੈ। ਕੀ ਦੇਖਿਆ, ਦੂਰ ਇੱਕ ਕਿੱਕਰ ਦਾ ਦਰਖਤ, ਉਹਦੀ ਵਿਰਲੀ ਵਿਰਲੀ ਜੀ ਛਾਂ ਥੱਲੇ ਇੱਕ ਕੁੱਤੀ ਸੂਈ ਹੋਈ ਹੈ ਤੇ ਉਹਦੇ ਤਿੰਨ ਚਾਰ ਨਿੱਕੇ ਨਿੱਕੇ ਕਤੂਰੇ ਹੈ, ਕੁਝ ਮਰ ਚੁੱਕੇ ਆ, ਕੁਝ ਜਿਉਂਦੇ ਆ। ਦਇਆ ਆਈ ਕਿ ਇਹਨਾਂ ਨੂੰ ਪਾਣੀ ਪਿਲਾਇਆ ਜਾਵੇ, ਇਹਨਾਂ ਕੋਲ ਤਾਂ ਪਾਣੀ ਨਹੀਂ ਹੈ ਪੀਣ। ਨੇੜੇ ਤੇੜੇ ਤੱਕਿਆ, ਪਾਣੀ ਹੈ ਹੀ ਨਹੀਂ ਕਿਤੇ। ਤੇ ਉਹ ਜਿਹੜੀ ਕੂਕਰ ਹੈ, ਉਹਦਾ ਦੁੱਧ ਵੀ ਸੁੱਕ ਚੁੱਕਿਆ ਗਰਮੀ 'ਚ। ਇਹ ਬੱਚੇ ਤਾਂ ਮਰ ਜਾਣਗੇ, ਤਾਂ ਕੂਕਰ ਮਰ ਜਾਏਗੀ। ਉਹਨਾਂ ਨੂੰ ਲੈ ਕੇ ਨਾ ਚੁੱਕ ਕੇ ਇੱਕ ਖੂਹ ਕੋਲੇ ਆ ਗਈ। ਤੇ ਜਦੋਂ ਦੇਖਿਆ ਪਾਣੀ ਬਹੁਤ ਡੂੰਘਾ ਖੂਹ ਦਾ, ਕਿਵੇਂ ਕੱਢਿਆ ਜਾਏ, ਕੋਈ ਪ੍ਰਬੰਧ ਨਾ ਹੋਇਆ। ਅਖੀਰੀ ਉਸ ਬੱਚੀ ਨੇ ਜਦੋਂ ਉਹ ਕਤੂਰੇ ਤੜਫਦੇ ਦੇਖੇ ਨਾ ਪਾਣੀ ਲਈ, ਦਇਆ ਇੰਨੀ ਆ ਗਈ ਕਿ ਆਪਣੇ ਵਾਲ ਪੱਟਣੇ ਸ਼ੁਰੂ ਕਰਤੇ ਉਸ ਰਹਿਬਾ ਲੜਕੀ ਨੇ। ਇੱਕ ਇੱਕ, ਦੋ ਦੋ, ਪੰਜ ਪੰਜ ਕਰਕੇ ਵਾਲ ਪੱਟੇ, ਸਾਰਾ ਸਿਰ ਖਾਲੀ ਕਰਤਾ ਤੇ ਲਹੂ ਲੁਹਾਨ ਹੋ ਕੇ ਤੜਫੀ ਜਾਂਦੀ। ਤੇ ਉਹਨਾਂ ਵਾਲਾਂ ਦੀ ਇੱਕ ਰੱਸੀ ਬਣਾ ਲਈ ਉਹਨੇ, ਤੇ ਜਿਹੜਾ ਆਪਣਾ ਕੱਪੜਾ ਸੀ ਉਹਦੇ ਵਿੱਚ ਰੇਤਾ ਪਾ ਕੇ ਰੱਸੀ ਨਾਲ ਬੰਨ੍ਹ ਕੇ ਇੱਕ ਝੋਲੀ ਬਣਾ ਕੇ ਪਾਣੀ 'ਚ ਛੱਡ ਦਿੱਤਾ। ਹੁਣ ਕੱਪੜਾ ਗਿੱਲਾ ਹੋਣਾ ਹੀ ਸੀ ਮਿੱਟੀ ਦੇ ਭਾਰ ਨਾਲ। ਉਹ ਜਦੋਂ ਚੁੰਨੀ, ਉਹ ਕੱਪੜਾ ਗਿੱਲਾ ਹੋਇਆ, ਉਹਨੂੰ ਖਿੱਚਿਆ ਤੇ ਇਦਾਂ ਨਿਚੋੜ ਨਿਚੋੜ ਕੇ ਕਤੂਰਿਆਂ ਨੂੰ ਪਾਣੀ ਪਿਲਾਇਆ, ਉਸ ਕੂਕਰ ਨੂੰ ਪਾਣੀ ਪਿਲਾਇਆ ਤੇ ਆਪ ਉੱਥੇ ਹੀ ਡਿੱਗ ਪਈ। ਹਿੰਮਤ ਨਹੀਂ ਚੱਲਣ ਦੀ, ਕਿਉਂਕਿ ਇੱਕ ਇੱਕ ਰੋਮ, ਇੱਕ ਬਾਲ ਵੀ ਪੱਟਿਆ ਜਾਏ ਤੇ ਕਿੰਨੀ ਪੀੜਾ ਹੁੰਦੀ ਹੈ। ਇੰਨੀ ਪੀੜ ਝੱਲਦੀ ਹੋਈ ਉਹ ਬੱਚੀ ਉੱਥੇ ਹੀ ਡਿੱਗ ਪਈ। ਤੇ ਕਹਿੰਦੇ ਉੱਥੋਂ 60 ਕੋਹ ਮੱਕਾ ਸੀ ਅਜੇ, ਆਖੋ ਸਤਨਾਮ। ਤੇ ਲਿਖਿਆ ਹੈ, ਕਹਿੰਦੇ 60 ਕੋਸ ਮੱਕਾ ਫਿਰਿਓ ਦੇਖ ਦਇਆ ਕੇ ਕਾਮ। ਕਹਿੰਦੇ ਉਸ ਰਹਿਬਾ ਨੂੰ 60 ਕੋਹ ਮੱਕਾ ਜਿੱਥੇ ਦਰਸ਼ਨ ਕਰਨ ਜਾਣੇ ਹੈ, ਤੇ ਕਹਿੰਦੇ ਉਹ ਮੱਕਾ ਆਪ 60 ਕੋਹ ਆ ਗਿਆ ਰਹਿਬਾ ਨੂੰ ਦਰਸ਼ਨ ਦੇਣ ਲਈ। ਆਖੋ ਸਤਨਾਮ।
ਭਾਵ ਕੀ ਹੈ? ਭਾਵ ਇਹ ਹੈ ਕਿ ਇਹ ਭਾਵੇਂ ਇਤਿਹਾਸ ਹੈ ਤੇ ਭਾਵੇਂ ਮਿਥਿਹਾਸ ਹੈ, ਇਹਦੇ ਚੋਂ ਤੱਤ ਕੱਢਿਓ ਕਿ ਦਇਆ ਬਹੁਤ ਵੱਡੀ ਚੀਜ਼ ਹੈ। ਆਖੋ ਸਤਨਾਮ। 68 ਤੀਰਥ ਸਗਲ ਪੁੰਨ, ਬੋਲੋ, ਜੀ ਦਇਆ ਪ੍ਰਵਾਨ। 68 ਤੀਰਥ ਤੇ ਸਾਰੇ ਪੁੰਨ, ਜਿੰਨੇ ਵੀ ਪੁੰਨ ਹੈ, ਉਹਨਾਂ ਦਾ ਤੈਨੂੰ ਫਲ ਮਿਲੇਗਾ ਜੇ ਕਿਸੇ ਜੀਵ ਤੇ ਦਇਆ ਕਰੇਗਾ। ਆਖੋ ਸਤਨਾਮ। ਕਿੰਨਾ ਪੁੰਨ ਹੈ ਵੇਖੋ, ਜੀ ਦਇਆ ਪ੍ਰਵਾਨ, ਜੀਵ ਤੇ ਦਇਆ ਕਰਨੀ। ਆ ਸਤਿਗੁਰ ਕੋਲੇ ਆ ਕੇ ਨਮਸਕਾਰ ਪਤਾ ਕਿਉਂ ਕਰਦੇ ਆ? ਕਿਉਂਕਿ ਦਿਆਲੂ ਕਿਰਪਾਲੂ ਹੈ। ਦਇਆ ਕਰਨੰ ਦੁਖ ਹਰਣੰ ਹੈ। ਇਹ ਦਇਆ ਕਰਦੇ ਹੈ, ਸਾਡੇ ਗੁਣ ਔਗਣ ਨਹੀਂ ਚਿਤਾਰਦੇ, ਸਾਡੇ ਤੇ ਦਇਆ ਭਰੀ ਦ੍ਰਿਸ਼ਟੀ ਕਰਦੇ ਹੈ। ਪਿਆਰਿਓ, ਦਇਆ ਨਾ ਛੱਡਿਓ। ਤੁਲਸੀ ਦਇਆ ਨਾ ਛੋਡੀਐ, ਜਬ ਲਗ ਘਟ ਮੈਂ ਪ੍ਰਾਣ। ਦਇਆ ਬੜੀ ਵੱਡੀ ਚੀਜ਼ ਹੈ। ਜਦੋਂ ਕਲਗੀਧਰ ਪਿਤਾ ਨੇ ਖਾਲਸੇ ਪੰਥ ਦੀ ਸਿਰਜਣਾ ਕੀਤੀ, ਸਭ ਤੋਂ ਪਹਿਲਾਂ ਦਇਆ ਆਈ ਸੀ ਲਾਹੌਰ ਚੋਂ, ਭਾਈ ਦਇਆ ਸਿੰਘ। ਫਿਰ ਧਰਮ ਆਇਆ ਸੀ ਹਸਤਨਾਪੁਰ ਦਿੱਲੀ ਤੋਂ, ਫਿਰ ਹਿੰਮਤ ਆਈ ਸੀ, ਫਿਰ ਹਿੰਮਤ ਰੱਖਣ ਲਈ ਮੋਹਕਮ ਆਇਆ। ਤੇ ਮੋਹਕਮ ਆ ਗਿਆ, ਜਦੋਂ ਚਾਰ ਗੁਣ ਆ ਗਏ, ਫਿਰ ਸਾਹਿਬ ਨੂੰ ਆਉਣਾ ਹੀ ਪਿਆ। ਆਖੋ ਸਤਨਾਮ। ਇਹ ਪੰਜ ਪਿਆਰੇ, ਇਹ ਕੱਲੇ ਕੱਲੇ ਨਾਮ ਵਿੱਚ ਬੜਾ ਵੱਡਾ ਵੱਡਾ ਅਰਥ ਹੈ। ਦਇਆ, ਧਰਮ, ਹਿੰਮਤ, ਮੋਹਕਮ, ਸਾਹਿਬ। ਇਹ ਖਾਲਸਾ ਪੰਥ ਦੀ ਸਿਰਜਣਾ ਕੀਤੀ ਹੈ। ਪਿਆਰਿਓ, ਬਹੁਤਾ ਸਮਾਂ ਨਹੀਂ ਮੈਂ ਲਾਉਣਾ, ਹੋਰ ਵੀ ਵਿਦਵਾਨ ਮਹਾਂਪੁਰਸ਼ ਬੈਠੇ, ਉਹਨਾਂ ਨੇ ਸਮਾਂ ਲਾਉਣਾ। ਪੜ੍ਹਿਓ ਇੱਕ ਵਾਰੀ। ਸਾਰੇ ਤੀਰਥਾਂ ਦੀ ਯਾਤਰਾ ਦਾ ਫਲ, ਸਾਰੇ ਜਿੰਨੇ ਪੁੰਨ ਹੈ ਧਰਤੀ ਤੇ, ਸਾਰਿਆਂ ਦਾ ਫਲ ਮਿਲਦਾ ਹੈ ਜੇ ਕਿਸੇ ਤੇ ਦਇਆ ਕਰ ਦੇਵੇਂ, ਕਿਸੇ ਤੇ ਤਰਸ ਕਰ ਦੇਵੇਂ। ਹੇ ਬੰਦਿਆ, ਤਰਸ ਕਰ, ਦਇਆ ਕਰ। ਜੇ ਤੂੰ ਰੱਬ ਨੂੰ ਮਿਲਣਾ ਆ ਨਾ, ਦਇਆ ਕਰ ਫਿਰ। ਕਿਸੇ ਦਾ ਦਿਲ ਨਾ ਦੁਖਾਈਂ। ਜੇ ਕਿਸੇ ਜੀਵ ਮਾਤਰ, ਪ੍ਰਾਣੀ ਮਾਤਰ ਦਾ ਦਿਲ ਦੁਖਿਆ, ਫਿਰ ਸਮਝ ਲੈ ਰੱਬ ਦੁਖੀ ਹੈ ਤੇਥੋਂ, ਫਿਰ ਰੱਬ ਨਹੀਂ ਮਿਲਦਾ।
ਜੇ ਤੂੰ ਮਿਲਣਾ ਚਾਹੁੰਦਾ ਪ੍ਰੀਤਮ ਪਿਆਰੇ ਨੂੰ, ਬੰਦਿਆ ਦਿਲ ਨਾ ਕਿਸੇ ਦਾ ਦੁਖਾਵੀਂ, ਦਿਲਾਂ ਦੇ ਵਿੱਚ ਰੱਬ ਵਸਦਾ। ਦਿਲ ਨਾ ਕਿਸੇ ਦਾ ਦੁਖਾਵੀਂ, ਦਿਲਾਂ ਵਿੱਚ ਰੱਬ ਵਸਦਾ।
ਦਿਲ ਨਾ ਕਿਸੇ ਦਾ ਦੁਖਾਵੀਂ, ਦਿਲਾਂ ਵਿੱਚ ਰੱਬ ਵਸਦਾ। ਬੰਦਿਆ, ਦਿਲ ਨਾ ਕਿਸੇ ਦਾ ਦੁਖਾਵੀਂ, ਦਿਲਾਂ ਵਿੱਚ ਰੱਬ। ਬੰਦਿਆ, ਦਿਲ ਨਾ ਕਿਸੇ ਦਾ ਦੁਖਾਵੀਂ, ਦਿਲਾਂ ਵਿੱਚ ਰੱਬ ਵਸਦਾ। ਦਿਲ ਨਾ ਕਿਸੇ ਦਾ ਦੁਖਾਵੀਂ, ਦਿਲਾਂ ਵਿੱਚ ਰੱਬ ਵਸਦਾ।
ਮਨਾ ਦਿਲ ਨਾ ਕਿਸੇ ਦਾ ਦੁਖਾਵੀਂ, ਦਿਲਾਂ ਵਿੱਚ ਰੱਬ ਵਸਦਾ। ਦਿਲ ਨਾ ਕਿਸੇ ਦਾ ਦੁਖਾਵੀਂ, ਦਿਲਾਂ ਵਿੱਚ ਰੱਬ ਵਸਦਾ।
ਨਾ ਕਿਸੇ ਦਾ ਦੁਖਾਵੀਂ, ਦਿਲਾਂ ਵਿੱਚ ਰੱਬ ਵਸਦਾ। ਦਿਲ ਨਾ ਕਿਸੇ ਦਾ ਦੁਖਾਵੀਂ, ਦਿਲਾਂ ਵਿੱਚ ਰੱਬ ਵਸਦਾ। ਦਿਲ ਨਾ ਕਿਸੇ ਦਾ ਦੁਖਾਵੀਂ, ਦਿਲਾਂ ਵਿੱਚ ਰੱਬ ਵਸਦਾ। ਦਿਲ ਨਾ ਕਿਸੇ ਦਾ ਦੁਖਾਵੀਂ, ਦਿਲਾਂ ਵਿੱਚ ਰੱਬ ਵਸਦਾ।
ਭੈਣਾਂ ਬੋਲੋ, ਦਿਲ ਨਾ ਕਿਸੇ ਦਾ
ਕਿਸੇ ਦਾ ਦੁਖਾਵੀਂ, ਦਿਲਾਂ ਵਿੱਚ ਰੱਬ ਵਸਦਾ।
ਜੇ ਤੂੰ ਉਸ ਰੱਬ ਨੂੰ ਮਿਲਣਾ ਚਾਹੁੰਦਾ, ਤੇਰੇ ਅੰਦਰ ਬੈਠੇ ਉਸ ਪਰਮਾਤਮਾ ਨੂੰ ਦੇਖਣਾ ਚਾਹੁੰਦਾ ਆ, ਫਿਰ ਕਦੇ ਵੀ ਕਿਸੇ ਦਾ ਦਿਲ ਨਾ ਦੁਖਾਈਂ।
ਜੇ ਤੂੰ ਮਿਲਣਾ ਆ, ਜੇ ਤੋ ਪਿਰਿਆਂ ਦੀ ਸਿੱਕ ਹਿਆਉ ਨਾ ਢਾਹੇ ਕਹੀ ਦਾ। ਵਾਹ ਵਾਹ। ਸਭਨਾ ਮਨ ਮਾਣਕ ਢਾਹਨ ਮੂਲ ਮਚਾਂਗਵਾ, ਜੇ ਤੋ ਪਿਰਿਆ ਦੀ ਸਿੱਕ ਹਿਆਉ ਨਾ ਢਾਹੇ ਕਹੀ ਦਾ। ਜੇ ਤੂੰ ਪ੍ਰਭੂ ਪਿਆਰੇ ਨੂੰ ਮਿਲਣ ਦੀ ਤਾਂਘ ਰੱਖਦਾ ਆ ਤੇ ਕਦੇ ਵੀ ਕਿਸੇ ਦਾ ਦਿਲ ਨਾ ਦੁਖਾਵੀਂ। ਇਹ ਗੁਰੂ ਦਾ ਉਪਦੇਸ਼ ਪੱਲੇ ਬੰਨ੍ਹ ਕੇ ਜਾਇਓ। ਇਤਨੀ ਕੁ ਹਾਜ਼ਰੀ ਬਹੁਤੀ ਜਾਣ ਕੇ ਪ੍ਰਵਾਨ ਕਰਿਓ। ਮਹਾਂਪੁਰਸ਼ ਗੁਲਾਮ ਸੰਤ ਹੈਦਰ ਕਾਦਰੀ ਜੀ, ਦਾਸ ਦਿਲੋਂ ਉਹਨਾਂ ਦਾ ਸਤਿਕਾਰ ਕਰਦਾ ਹੈ, ਜਿਨ੍ਹਾਂ ਨੇ ਤੁਹਾਡੇ ਦਰਸ਼ਨ ਕਰਵਾਏ। ਬੜੇ ਵੱਡੇ, ਉਹ ਤਾਂ ਖੁਦ ਵਿਦਵਾਨ ਹਨ, ਅਰਬੀ, ਫਾਰਸੀ, ਉਰਦੂ, ਗੁਰਬਾਣੀ, ਸਾਰੇ ਧਰਮਾਂ ਦੇ, ਸਾਰੇ ਹੀ ਮਜ਼ਹਬਾਂ ਦੇ ਗ੍ਰੰਥ ਉਹਨਾਂ ਨੇ ਪੜ੍ਹੇ ਹੋਏ ਹੈ। ਤੇ ਇਹ 48ਵਾਂ ਸਰਬ ਹਿੰਦ ਸਾਲਾਨਾ ਸਮਾਗਮ ਮਿਤੀ 29, 30, 1 ਅਕਤੂਬਰ ਨੂੰ ਦਾਣਾ ਮੰਡੀ ਗਿੱਦੜਬਾਹਾ ਵਿਖੇ ਹੋ ਰਿਹਾ ਹੈ। ਸੰਗਤ ਨੇ ਨੋਟ ਕਰਨਾ। ਆਲ ਇੰਡੀਆ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ ਦਾ 48ਵਾਂ ਸਰਬ ਹਿੰਦ ਸਾਲਾਨਾ ਸਮਾਗਮ ਮਿਤੀ 29, 30 ਸਤੰਬਰ ਅਤੇ 1 ਅਕਤੂਬਰ ਨੂੰ ਨਵੀਂ ਦਾਣਾ ਮੰਡੀ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਵਿੱਚ ਹੋ ਰਿਹਾ ਹੈ। ਬਹੁਤ ਵੱਡਾ ਹਜ਼ਾਰਾਂ ਲੱਖਾਂ ਦਾ ਇਕੱਠ ਆਉਣਾ ਆ ਤੇ ਸੰਗਤ ਨੇ ਤਿੰਨਾਂ ਦਿਨਾਂ ਵਿੱਚੋਂ ਜਿਹੜੇ ਵੀ ਦਿਨ ਆਪ ਜੀ ਚਾਹੋ ਹਾਜ਼ਰੀ ਭਰ ਸਕਦੇ ਹੋ। ਤੋ ਅੱਜ ਦੀ ਹਾਜ਼ਰੀ ਇਤਨੀ ਕੁ ਪ੍ਰਵਾਨ ਕਰਿਓ। ਲਾਈਵ ਵਾਲੇ, ਹੋਰ ਦੂਰੋਂ ਨੇੜਿਓਂ ਸੰਗਤ ਪਿਆਰ ਵਿੱਚ ਪਹੁੰਚੀ ਹੈ, ਸਭ ਦਾ ਧੰਨਵਾਦ। ਆਓ, ਬਾਬਾ ਜੀ ਕਹਿੰਦੇ ਇੱਕ ਸ਼ਬਦ ਹੋਰ ਸੁਣਨਾ ਆ, ਆਓ ਸੁਣਾਈਏ ਫਿਰ ਇੱਕ। ਹੈ ਜੀ। ਹੋ ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਹੋ ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ।
ਜੇ ਤੂੰ ਸਾਨੂੰ ਰੱਬ ਦਾ ਫਕੀਰਾ ਰਾਹ ਦਿਖਾਉਂਦਾ ਨਾ,
ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ ਨਾ।
ਕਿੰਨੇ ਸਾਨੂੰ ਸਿੱਖੀ ਵਾਲੀ
ਰੰਗਤ ਚੜਾਉਣੀ ਸੀ, ਕਿਨੇ ਸਾਨੂੰ ਬਾਜਾਂ ਵਾਲੇ ਨੂੰ ਫੜਾਉਣੀ ਸੀ, ਕਿਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ।
ਬਾਂਹ ਬੇੜੀ ਡੁੱਬ ਜਾਂਦੀ
ਹੈ, ਬੇੜੀ ਡੁੱਬ ਜਾਂਦੀ ਜਿਹੜੀ ਤੁਸਾਂ ਪਾਰ ਲਾਈ ਏ, ਬੇੜੀ ਡੁੱਬ ਜਾਂਦੀ ਜਿਹੜੀ ਤੁਸਾਂ ਪਾਰ ਲਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ।
ਕਿੱਥੇ ਸੀ ਔਕਾਤ ਅਸੀਂ ਅੰਬਰਾਂ 'ਚ ਉੱਡਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ
ਪੁੱਜਦੇ, ਕਿੱਥੇ ਸੀ ਔਕਾਤ
ਇਹਨਾਂ ਮੰਜ਼ਲਾਂ ਤੇ
ਪੁੱਜਦੇ।
ਰਹਿਣ ਬਹਿਣ ਸਹਿਣ ਦਾ ਤੇ ਕਹਿਣ ਦਾ ਨਾ ਚੱਜ ਸੀ, ਵੇਖੇ ਨਾ ਗੁਨਾਹ ਤੂੰ ਅਸੀਂ
ਕੀਤੇ ਰੱਜ ਰੱਜ ਸੀ, ਵੇਖੇ ਨਾ ਗੁਨਾਹ ਅਸੀਂ ਕੀਤੇ ਰੱਜ ਰੱਜ ਸੀ।
ਤੂੰ ਐਨੇ ਲਾਇਕ ਨਹੀਂ ਸੀ, ਹਾਂ, ਐਨੇ ਲਾਇਕ ਨਹੀਂ ਸੀ ਜਿੰਨੀ ਸਾਨੂੰ ਖੈਰ ਪਾਈ ਏ।
ਐਨੇ ਲਾਇਕ ਨਹੀਂ ਸੀ ਜਿੰਨੀ ਸਾਨੂੰ ਖੈਰ ਪਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਓ ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ। ਓ ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ। ਤੋ ਆਓ ਭਾਈ, ਫਕੀਰਾਂ ਦੀ ਕੁੱਲੀ, ਜਿੱਥੇ ਆਪ ਜੀ ਹਾਜ਼ਰੀਆਂ ਭਰ ਰਹੇ ਹੋ ਹਾਜ਼ਰੀਆਂ, ਅੱਲਾਹੂ ਦਾ ਵਾਜਾ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ। ਜਿੱਥੇ ਮਹਾਂਪੁਰਸ਼ਾਂ ਦੇ ਤਾਂ ਹਰ ਵੇਲੇ ਭਾਈ ਸਵਾਸ ਸਵਾਸ ਸਿਮਰਨ ਕਰਦੇ ਐ ਤੇ ਰੋਮ ਰੋਮ ਵਿੱਚੋਂ ਖੁਦਾ।